ਅਬ ਜੇ ਮੈਂ ਇਹ ਕਹਿਣਾ ਚਾਹਾਂ ਵੀ ਮੈਂ ਉਹਨਾਂ ਦੀ ਸਿਫਤ ਕਰਾਂ ਤੇ ਬਾਦਲ ਸਾਹਿਬ ਦੀ ਸਿਫਤ ਲਫ਼ਜ਼ਾਂ 'ਚ ਨਹੀਂ ਕੀਤੀ ਜਾ ਸਕਦੀ ਉਹਨਾਂ ਦੇ ਜੀਵਨ ਬਾਰੇ ਲਫ਼ਜ਼ਾਂ 'ਚ ਕਿਹਾ ਨਹੀਂ ਜਾ ਸਕਦਾ ਜੇ ਉਹਨਾਂ ਬਾਰੇ ਸੁਣਨਾ ਵੇ ਸਹੀ ਕੇ ਤੇ ਆਪੋਜੀਸ਼ਨ ਦੇ ਗੇ ਲੀਡਰ ਕੋ ਪੁੱਛੋ ਉਹ ਵੀ ਕੋਈ ਬੁਰਾਈ ਕਰ ਦੇ ਉਹਨਾਂ ਦੀ ਜਾਂ ਉਹ ਵੀ ਉਹਨਾਂ ਦੇ ਪ੍ਰਤੀ ਕੋ ਨੈਗੇਟਿਵ ਗੱਲ ਕਰ ਦੇ ਤੇ ਫੇਰ ਕਿਉਂ ਇਸ ਕਰਕੇ ਬਾਦਲ ਸਾਹਿਬ ਜਿਹੜੇ ਆਏ ਤੇ ਗੁਣਾਂ ਦਾ ਖਜ਼ਾਨਾ ਸੀ ਆਵੇਂ اپوزیشن ਦਾ ਕਿਸੇ ਵੀ پارٹی ਦਾ ਬੰਦਾ ਜਿੰਨੇ ਬਾਦਲ ਸਾਹਿਬ ਕੋਲੋਂ ਕੁਝ ਸਿੱਖਿਆ ਨਹੀਂ ਨਾ ਉਹਦਾ ਨਾ ਨਾ ਜੀਵਨ ਮਾਰਤਿਆ ਉਹ ਪੂਰੀ ਆਪਣੇ ਆਪ ਦੇ ਵਿੱਚ ਸਮਝੋ ਵੀ ਜਿੰਨੇ ਗ੍ਰੰਥ ਆ ਸਾਡੇ ਗੁਰੂ ਗ੍ਰੰਥ ਸਾਹਿਬ ਦੀ ਰਮਾਇਣ ਗੀਤਾ ਜਿਤਨਾ ਉਹ உபਦੇਸ਼ ਹੈ ਨਾ ਜਿਹੜੇ ਜਿਤਨਾ ਉਹਨਾਂ ਦੇ ਅੰਦਰ ਭਰੇ ਅਸੀਂ ਸਾਰੇ ਹਰ ਗ੍ਰੰਥ ਦਾ ਜਿਹੜਾ ਮੇਨ تھیਮ ਸੀ ਉਹਨਾਂ ਦੇ ਅੰਦਰ ਭਰਿਆ ਸੀ ਤੇ ਉਹ ਉਸੇ ਤਰ੍ਹਾਂ ਹੀ ਨੰਬਰ ਦਾ ਦੇ ਨਾਲ ਉਹਨੂੰ ਹਰ ਬੰਦੇ ਦੇ ਵਿੱਚ ਪਾਉਣ ਦੀ ਕੋਸ਼ਿਸ਼ ਕਰਦੇ ਆ ਉਹਨਾਂ ਦਾ ਕਿਉਂਕਿ ਪੋਲਿਟੀਕਲ ਬੰਦਾ ਜਿਹੜਾ ਹੁੰਦਾ ਨਾ ਉਹਦੇ ਉਹ ਬਚ ਨਹੀਂ ਸਕਦਾ ਪਾਰਟੀ ਬਾਜੀ ਧੜਿਆਂ ਤੋਂ ਪਰ ਤੁਸੀਂ ਇਹ ਵੇਖੋ ਵੀ ਉਹਨਾਂ ਦੇ ਜਾਣ ਤੋਂ ਬਾਅਦ ਜਿੰਨੇ ਵੀ اپੋਜੀਸ਼ਨ ਦੇ ਲੀਡਰ ਬੋਲੇ ਆ ਉਹਨਾਂ ਦੇ ਖਿਲਾਫ ਜਾਂ ਉਹਨਾਂ ਦਾ ਕੋਈ ਇੱਕ ਵੀ ਔਗਣ ਕੱਢ ਕੇ ਨਹੀਂ ਦੱਸ ਸਕਿਆ ਇਹ ਉਹਨਾਂ ਦੀ ਸਿਫਤ ਆ ਜਿਹੜਾ ਪੂਰੀ ਮੋਦੀ ਸਾਹਿਬ ਸੁਪਰ ਪਾਵਰ ਹੈ ਅੱਜ ਦੀ ਡੇਟ ਦੇ ਵਿੱਚ ਦੁਨੀਆ ਦੇ ਲੀਡਰ ਆ ਉਹ ਕਿੰਨਾ ਝੁੱਕ ਕੇ ਗੋਡਿਆਂ ਨੂੰ ਉਹਨਾਂ ਦੇ ਪੈਰਾਂ ਨੂੰ ਹੱਥ ਲਾਉਂਦੇ ਸੀ ਇਹ ਉਹਨਾਂ ਦੀ ਸ਼ਖਸੀਅਤ ਸੀ ਹਰ ਪਾਰਟੀ ਦਾ ਲੀਡਰ ਉਹਨਾਂ ਦਾ ਸਤਿਕਾਰ ਕਰਦਾ ਸੀ ਇਹ ਉਹਨਾਂ ਦੀ ਸ਼ਖਸੀਅਤ ਸੀ ਇਸ ਕਰਕੇ ਅੱਜ ਮੈਂ ਬਹੁਤ ਲੰਬੀ ਗੱਲ ਕਰਾਂ ਉਹਦੇ ਨਾਲੋਂ ਜ਼ਿਆਦਾ ਇਹੀ ਹੈ ਕਿ ਜੇ ਏਡੇ ਏਡੇ ਵੱਡੇ ਲੀਡਰ ਹਰ ਪਾਰਟੀ ਦਾ ਲੀਡਰ ਹਰ ਪਾਰਟੀ ਉਹਨਾਂ ਨੂੰ ਆਪਣਾ ਸਰ ਉੱਚ ਲੀਡਰ ਮੰਨੋ ਗਿੰਦੀ ਸੀ ਭਾਵੇਂ ਉਹ ਉਸ ਚੇਅਰ ਤੇ ਬੈਠੇ ਜਾਂ ਨਹੀਂ ਉਹ ਕਦੀ ਰਾਸ਼ਟਰਪਤੀ ਵਾਲ ਨਹੀਂ ਗਿਆ ਉਹ ਕਦੀ ਪ੍ਰਧਾਨ ਮੰਤਰੀ ਵਾਲ ਨਹੀਂ ਗਿਆ ਪਰ ਪ੍ਰਧਾਨ ਮੰਤਰੀ ਰਾਸ਼ਟਰਪਤੀ ਹਰ ਪਾਰਟੀ ਦਾ ਲੀਡਰ ਹਰ ਸਟੇਟ ਦਾ ਸੀਐਮ ਉਹਨਾਂ ਨੂੰ ਆਪਣਾ ਲੀਡਰ ਗਿੰਦਾ ਹੀ ਉਹਨਾਂ ਦੇ ਬੋਣਾ ਕਰਦਾ ਇੱਕ ਪਾਰਟੀ ਦਾ ਬੰਦਾ ਨਾ ਜੇ ਤੇ ਬਾਦਲ ਸਾਹਿਬ ਦੀ ਸ਼ਖਸੀਅਤ ਤੋਂ ਕੋਈ ਸਿੱਖ ਨਹੀਂ ਸਕਿਆ ਕੁਝ ਉਹਦਾ ਜੀਵਨ ਪੋਲੀਟੀਕਲ ਜੀਵਨ ਤੋਂ ਦਾ ਵਿਅਰਥ ਕਮੀਆਂ ਉਹਦੇ ਕਮੀ ਕਮੀ ਹੈ ਬਾਕੀ ਨੋ ਡਾਊਟ ਸਖਬੀਰ ਜੀ ਬਿਲਕੁਲ ਉਹਨਾਂ ਲੀਆ ਤੇ ਤੁਰ ਰਹੇ ਆ ਉਹਨਾਂ ਦਾ ਵੀ ਜਿੰਨਾ ਮੈਂ ਸੁਭਾਅ ਚ ਚੇਂਜ ਵੇਖੀ ਆ ਜ਼ਿੰਮੇਵਾਰੀਆਂ ਜਿਹੜੀਆਂ ਵਾਂ ਉਹ ਬਹੁਤ ਕੁਸ਼ ਕਰਦੀਆਂ ਆ ਬਿਲਕੁਲ ਬਾਦਲ ਸਾਹਿਬ ਵਾਲੀ ਲਾਈਨ ਤੇ ਚੱਲ ਰਹੇ ਆ ਪੂਰੀ ਮਿਹਨਤ ਕਰ ਰਹੇ ਆ ਪਰ ਬਾਦਲ ਸਾਹਿਬ ਹਰ ਮੋਰਚੇ ਤੇ ਅੱਗੇ ਲੱਗ ਜਾਂਦੇ 17 17 ਸਾਲ ਜੇਲਾਂ ਗੱਟੀਆਂ ਉਹਨਾਂ ਦੀ ਕਮੀ ਤੇ ਕੋਈ ਪੂਰੀ ਨਹੀਂ ਕਰ ਸਕਦਾ ਪਰ ਕਿਸੇ ਨਾ ਕਿਸੇ ਨੂੰ ਅੱਗੇ ਲੱਗਣਾ ਪਊਗਾ ਤੇ ਉਹ ਸਖਬੀਰ ਜੀ ਨੇ ਉਹ ਜ਼ਿੰਮੇਵਾਰੀ ਸੰਭਾਲ ਲਈ